ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਹ ਨੁਸਖੇ ਆਪਣੀ ਜ਼ਿੰਦਗੀ ਦੇ ਨਾਲ ਸੰਬੰਧਿਤ। ਮੁਹੱਬਤ, ਜ਼ਿੰਦਗੀ ਅਤੇ ਉਮੀਦ ਕਦੇ ਨਾ ਛੱਡੋ। ਜ਼ਿੰਦਗੀ ਇੱਕ ਸਫ਼ਰ ਹੈ ਜਿਸ ਦੇ ਵਿੱਚ ਮੰਜ਼ਿਲ ਤੋਂ ਜ਼ਿਆਦਾ ਰਾਸਤੇ ਲੱਭਣਾ ਸਿੱਖੋ। ਹਰ ਗਿਰਾਵਟ ਵਿੱਚ ਸਬਕ ਤੇ ਹਰ ਜਿੱਤ ਵਿੱਚ ਸ਼ੁਕਰ ਕਰਨਾ ਲੱਭੋ। ਜਦੋਂ ਤੱਕ ਦਿਲ ਵਿੱਚ ਉਮੀਦ ਹੈ, ਕੋਈ ਹਰਾ ਨਹੀਂ ਸਕਦਾ। ਆਪਣੀ ਰੂਹ ਨੂੰ ਹਮੇਸ਼ਾ ਵਧੀਆ ਰੱਖੋ, ਇਹ ਅਸਲੀ ਦੌਲਤ ਹੈ। ਮੁਹੱਬਤ ਇੱਕ ਐਸਾ ਨੂਰ ਹੈ ਜੋ ਰੂਹ ਤੋਂ ਰੂਹ ਤੱਕ ਜੋੜ ਦਿੰਦਾ ਹੈ। ਬਿਨਾਂ ਸ਼ਬਦਾਂ ਦੇ ਦਿਲ ਦੀ ਆਵਾਜ਼ ਸਮਝਾ ਦਿੰਦੀ ਹੈ। ਇਹ ਇਨਸਾਨ ਨੂੰ ਆਪਣੇ ਆਪ ਤੋਂ ਬਾਹਰ ਕੱਢ ਕੇ ਉਸ ਪਰਮਾਤਮਾ ਦੇ ਅੱਗੇ ਕਰ ਦਿੰਦੀ ਹੈ। ਜਿਸ ਦਿਲ ਵਿੱਚ ਸੱਚੀ ਮੁਹੱਬਤ ਹੁੰਦੀ ਹੈ, ਉੱਥੇ ਨਫ਼ਰਤ ਰੁਕ ਨਹੀਂ ਸਕਦੀ। ਸਵੇਰੇ ਸਵੇਰ ਇੱਕ ਕੱਪ ਨਾਰਮਲ ਗਰਮ ਪਾਣੀ ਲੈ ਕੇ ਉਸ ਦੇ ਵਿੱਚ ਇੱਕ ਚਮਚ ਹਲਦੀ ਪਾਊਡਰ ਤੇ ਇੱਕ ਚਮਚ ਸ਼ਹਿਦ ਮਿਕਸ ਕਰੋ। ਖਾਲੀ ਪੇਟ ਇਸ ਦਾ ਸੇਵਨ ਕਰੋ। ਨੱਕ ਬੰਦ ਹੋਵੇ, ਛਿੱਕਾਂ ਅਤੇ ਸਿਰ ਦਰਦ ਹੁੰਦਾ ਹੈ ਤਾਂ ਇਹ ਨੁਸਖਾ ਇਮਿਊਨਿਟੀ ਨੂੰ ਮਜ਼ਬੂਤ ਬਣਾਉਂਦਾ ਹੈ। ਅਦਰਕ ਦਾ ਤਾਜ਼ਾ ਰਸ, ਸ਼ਹਿਦ ਅਤੇ ਨਿੰਬੂ ਦਾ ਰਸ ਬਰਾਬਰ ਮਾਤਰਾ ਵਿੱਚ ਮਿਕਸ ਕਰਕੇ ਕੱਚ ਦੀ ਬੋਤਲ ਵਿੱਚ ਰੱਖ ਲਵੋ। ਸਵੇਰ ਅਤੇ ਸ਼ਾਮ ਟਾਈਮ ਇੱਕ ਚਮਚ ਖਾਣ ਦੇ ਨਾਲ ਗਲੇ ਦੀ ਸੋਜ ਅਤੇ ਇਨਫਲੇਮੇਸ਼ਨ ਘੱਟ ਹੁੰਦਾ ਹੈ। ਇਹ ਬਲਗਮ ਨੂੰ ਪਤਲਾ ਕਰਕੇ ਬਾਹਰ ਕੱਢਦਾ ਹੈ। ਆਪਣੇ ਸਰੀਰ ਦਾ ਬੋਝ ਹਲਕਾ ਹੋ ਜਾਂਦਾ ਹੈ ਅਤੇ ਪੁਰਾਣੀ ਤੋਂ ਪੁਰਾਣੀ ਖੰਘ 7-10 ਦਿਨ ਵਿੱਚ ਪਹਿਲਾਂ ਹੀ ਦੂਰ ਕਰ ਦਿੰਦਾ ਹੈ। ਤੁਲਸੀ ਦੇ 10 ਪੱਤੇ, ਅਦਰਕ ਦਾ ਛੋਟਾ ਟੁਕੜਾ ਅਤੇ 6 ਕਾਲੀਆਂ ਮਿਰਚਾਂ ਦੇ ਦਾਣੇ ਪਾਣੀ ਵਿੱਚ ਉਬਾਲ ਕੇ ਫਿਰ ਉਸ ਨੂੰ ਛਾਣ ਲਵੋ। ਇਹ ਪਸੀਨਾ ਲਿਆ ਕੇ ਸਰੀਰ ਦਾ ਤਾਪਮਾਨ ਘਟਾਉਂਦਾ ਹੈ ਅਤੇ ਸਰੀਰ ਹਲਕਾ ਹੁੰਦਾ ਹੈ। ਤਾਜ਼ਾ ਪੁਦੀਨੇ ਦੇ ਪੱਤਿਆਂ ਦਾ ਪੇਸਟ ਆਪਣੀ ਕੰਨ ਪੱਟੀ ਅਤੇ ਮੱਥੇ ਉੱਤੇ ਲਗਾਓ। ਨਾਰਮਲ ਗਰਮ ਪਾਣੀ ਦੀ ਭਾਫ਼ ਲੈਣ ਦੇ ਲਈ ਦਿਮਾਗ ਦੀਆਂ ਨਸਾਂ ਰਿਲੈਕਸ ਹੋ ਜਾਣਗੀਆਂ।
ਤੇ ਦਰਦ ਘੱਟ ਹੋ ਜਾਵੇਗਾ। ਇਹ ਨੁਸਖਾ ਮਾਈਗ੍ਰੇਨ, ਥਕਾਨ ਜਾਂ ਤੇਜ਼ ਧੁੱਪ ਦੇ ਨਾਲ ਹੋਣ ਵਾਲੀ ਸਿਰ ਦਰਦ ਨੂੰ ਤੁਰੰਤ ਅਸਰ ਕਰਦਾ ਹੈ। ਇੱਕ ਚਮਚ ਅਜਵਾਇਣ, ਇੱਕ ਚਮਚ ਕਾਲਾ ਲੂਣ ਤੇ ਅੱਧਾ ਚਮਚ ਨਿੰਬੂ ਦਾ ਰਸ ਮਿਕਸ ਕਰਕੇ ਭੋਜਨ ਤੋਂ ਬਾਅਦ ਖਾਓ ਜੀ। ਇਹ ਪੇਟ ਦੀ ਗੈਸ ਅਤੇ ਖੱਟੇ ਡਕਾਰਾਂ ਨੂੰ ਤੁਰੰਤ ਘੱਟ ਕਰਦਾ ਹੈ, ਹਜ਼ਮ ਜਲਦੀ ਕਰਦਾ ਹੈ, ਪੇਟ ਨੂੰ ਆਰਾਮ ਮਿਲਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਨਾਰਮਲ ਗਰਮ ਦੁੱਧ ਵਿੱਚ ਇੱਕ ਵੱਡਾ ਚਮਚ ਇਸ਼ਕਬੋਲ ਪਾ ਕੇ ਪੀ ਲਵੋ। ਇਹ ਆਂਤਾਂ ਦੀ ਸਫਾਈ ਨੂੰ ਆਸਾਨ ਬਣਾਉਂਦਾ ਹੈ ਅਤੇ ਪੇਟ ਹਲਕਾ ਰੱਖਦਾ ਹੈ। ਲੰਮੇ ਸਮੇਂ ਤੱਕ ਚੱਲਦੀ ਆ ਰਹੀ ਕਬਜ਼ ਨੂੰ ਵੀ ਜਲਦੀ ਠੀਕ ਕਰਦਾ ਹੈ। ਸਵੇਰ ਟਾਈਮ ਤਾਜ਼ਗੀ ਅਤੇ ਹਲਕਾਪਨ ਮਹਿਸੂਸ ਹੁੰਦਾ ਹੈ। ਕਾਮਯਾਬੀ ਕਿਸੇ ਮੰਜ਼ਿਲ ਦਾ ਨਾਮ ਨਹੀਂ, ਬਲਕਿ ਸਫ਼ਰ ਵਿੱਚ ਸਿੱਖੀ ਹੋਈ ਸਬਕ ਦਾ ਨਾਮ ਹੈ। ਜੋ ਡਿੱਗਿਆ ਹੋਇਆ ਫਿਰ ਤੋਂ ਉੱਠਣਾ ਜਾਣਦਾ ਹੈ, ਉਹੀ ਅਸਲ ਫਤਿਹ ਹਾਸਲ ਕਰਦਾ ਹੈ। ਸਬਰ ਤੇ ਮਿਹਨਤ ਦੋਨਾਂ ਦੇ ਨਾਲ ਚੱਲੀਏ ਤਾਂ ਹਰ ਰਾਸਤੇ ਆਸਾਨ ਹੋ ਜਾਂਦੇ ਹਨ। ਅਸਲ ਵਿੱਚ ਜਿੱਤ ਮਨ ਨੂੰ ਮਾਤ ਪਾ ਦਿੰਦੀ ਹੈ। ਕਾਮਯਾਬੀ ਤਾਂ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਡਰਨਾ ਛੱਡ ਦਿੰਦੇ ਹੋ। ਜੋ ਇਨਸਾਨ ਆਪਣੀਆਂ ਹੱਦਾਂ ਤੋੜਦਾ ਹੈ, ਉਹ ਨਵੀਆਂ ਅਸਮਾਨ ਨੂੰ ਪਾਉਂਦਾ ਹੈ। ਰੂਹ ਦੀ ਆਜ਼ਾਦੀ ਅਸਲ ਜਿੱਤ ਹੈ। ਨਤੀਜਿਆਂ ਤੋਂ ਜ਼ਿਆਦਾ ਸਫ਼ਰ ਦਾ ਲੁਤਫ਼ ਲੈਣਾ ਸਿੱਖੋ। ਇਹ ਆਪਾਂ ਨੂੰ ਕਾਮਯਾਬ ਬਣਾ ਦਿੰਦੀ ਹੈ। ਸਵੇਰ ਟਾਈਮ ਖਾਲੀ ਪੇਟ ਇੱਕ ਗਲਾਸ ਨਾਰਮਲ ਗਰਮ ਪਾਣੀ ਲਵੋ, ਉਸ ਦੇ ਵਿੱਚ ਇੱਕ ਨਿੰਬੂ ਦਾ ਰਸ ਅਤੇ ਇੱਕ ਚਮਚ ਸ਼ਹਿਦ ਮਿਕਸ ਕਰਕੇ ਪੀਓ। ਇਹ ਨੁਸਖਾ ਜ਼ਿਆਦਾ ਚਰਬੀ ਨੂੰ ਹੌਲੀ-ਹੌਲੀ ਘਟਾਉਂਦਾ ਹੈ ਅਤੇ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ। ਲਗਾਤਾਰ 2-3 ਮਹੀਨੇ ਇਸ ਦਾ ਸੇਵਨ ਕਰੋ, ਪੇਟ ਅਤੇ ਕਮਰ ਦੀ ਚਰਬੀ ਘਟਦੀ ਹੈ। 8-6 ਬਦਾਮ ਰਾਤ ਨੂੰ ਪਾਣੀ ਵਿੱਚ ਭੇਂ ਕੇ ਸਵੇਰ ਟਾਈਮ ਛਿੱਲੜ ਲਾਹ ਕੇ ਦੁੱਧ ਵਿੱਚ ਪੀਸ ਲਵੋ ਅਤੇ ਉਬਾਲ ਕੇ ਪੀ ਜਾਓ। ਇਹ ਤਾਕਤ, ਸਟੈਮਿਨਾ ਅਤੇ ਗਰਮੀ ਦਿੰਦਾ ਹੈ। ਰੋਜ਼ ਪੀਣ ਦੇ ਨਾਲ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਹਨ, ਥਕਾਨ ਦੂਰ ਹੁੰਦੀ ਹੈ। ਸਰਦੀ ਵਿੱਚ ਇਹ ਨੁਸਖਾ ਵਿਸ਼ੇਸ਼ ਤੌਰ ਤੇ ਬਹੁਤ ਵਧੀਆ ਹੈ। ਚੁਕੰਦਰ, ਗਾਜਰ ਅਤੇ ਸੇਬ ਦਾ ਜੂਸ ਬਣਾ ਕੇ ਸਵੇਰ ਸ਼ਾਮ ਨੂੰ ਪੀਓ। ਇਸ ਦੇ ਵਿੱਚ ਮੌਜੂਦ ਆਇਰਨ ਅਤੇ ਵਿਟਾਮਿਨ ਸਰੀਰ ਦੇ ਲਈ ਹੀਮੋਗਲੋਬਿਨ ਤੇਜ਼ ਵਧਾਉਂਦੇ ਹਨ। ਇਹ ਥਕਾਨ, ਚੱਕਰ ਅਤੇ ਪੀਲਾਪਨ ਦੂਰ ਕਰਦਾ ਹੈ। ਅੰਦਰੋਂ ਦਿਲ ਵਿੱਚ ਚਿਹਰੇ ਦੀਆਂ ਗੁਲਾਬੀ ਰੌਣਕਾਂ ਹੋ ਜਾਂਦੀਆਂ ਹਨ। ਅਖਰੋਟ ਤੇ ਤੁਲਸੀ ਦੇ ਬੀਜ ਦਾ ਹਰ ਰੋਜ਼ ਸੇਵਨ ਕਰੋ। ਇਸ ਦੇ ਵਿੱਚ ਮੌਜੂਦ ਓਮੇਗਾ 3 ਫੈਟੀ ਐਸਿਡ ਦਿਲ ਦੀਆਂ ਨਸਾਂ ਨੂੰ ਮਜ਼ਬੂਤ ਕਰਦਾ ਹੈ ਅਤੇ ਖੂਨ ਨੂੰ ਵਧੀਆ ਬਣਾ ਕੇ ਰੱਖਦਾ ਹੈ। ਇਹ ਹਾਰਟ ਅਟੈਕ ਅਤੇ ਬਲੌਕੇਜ ਦੇ ਖਤਰੇ ਨੂੰ ਘੱਟ ਕਰਦਾ ਹੈ। ਸਵੇਰ ਟਾਈਮ ਨਾਸ਼ਤੇ ਦੇ ਵਿੱਚ 3-4 ਅਖਰੋਟ ਅਤੇ ਇੱਕ ਚਮਚ ਅਲਸੀ ਜ਼ਰੂਰ ਖਾਓ ਜੀ। ਸਵੇਰ ਟਾਈਮ ਖਾਲੀ ਪੇਟ ਲੌਂਗੀ ਦਾ ਜੂਸ ਪੀਣਾ ਉੱਚ ਰਕਤਚਾਪ ਨੂੰ ਕੰਟਰੋਲ ਕਰਦਾ ਹੈ। ਇਹ ਨਸਾਂ ਦੀ ਸਖਤੀ ਨੂੰ ਘੱਟ ਕਰਦਾ ਹੈ ਅਤੇ ਦਿਲ ਤੇ ਦਬਾਅ ਨਹੀਂ ਪੈਣ ਦਿੰਦਾ। ਇਸ ਦੀ ਠੰਡੀ ਮਸਾਜ ਦੀ ਵਜ੍ਹਾ ਦੇ ਨਾਲ ਗੁੱਸਾ ਅਤੇ ਚਿੜਚਿੜਾਪਨ ਵੀ ਘੱਟ ਕਰਦਾ ਹੈ। ਇਸ ਦੇ ਨਾਲ ਬੀਪੀ ਕਾਫੀ ਲੰਬੀ ਟਾਈਮ ਤੱਕ ਠੀਕ ਰਹਿੰਦਾ ਹੈ। ਕਰੇਲੇ ਅਤੇ ਨਿੰਮ ਦੇ ਪੱਤਿਆਂ ਦਾ ਜੂਸ ਸਵੇਰ ਟਾਈਮ ਖਾਲੀ ਪੇਟ ਪੀਓ। ਇਹ ਬਲੱਡ ਸ਼ੂਗਰ ਲੈਵਲ ਨੂੰ ਸੰਤੁਲਿਤ ਰੱਖਦਾ ਹੈ ਅਤੇ ਇਨਸੁਲਿਨ ਦੀ ਜ਼ਰੂਰਤ ਨੂੰ ਘਟਾਉਂਦਾ ਹੈ। ਡਾਇਬਟੀਜ਼ ਦੇ ਮਰੀਜ਼ਾਂ ਦੇ ਲਈ ਇਹ ਇੱਕ ਬਿਹਤਰੀਨ ਹਕੀਮੀ ਨੁਸਖਾ ਹੈ। 2-3 ਹਫ਼ਤੇ ਵਿੱਚ ਮਹਿਸੂਸ ਹੋਣਾ ਸ਼ੁਰੂ ਹੁੰਦਾ ਹੈ। ਨਿੰਬੂ ਪਾਣੀ ਤੇ ਨਾਰੀਅਲ ਪਾਣੀ ਹਰ ਰੋਜ਼ ਪੀਣ ਦੇ ਨਾਲ ਪਿਸ਼ਾਬ ਸਾਫ਼ ਅਤੇ ਸਟੋਨ ਹੌਲੀ-ਹੌਲੀ ਗਲਣ ਲੱਗਦੇ ਹਨ।
ਇਹ ਕਿਡਨੀ ਅਤੇ ਬਲੈਡਰ ਨੂੰ ਸਾਫ਼ ਕਰਦਾ ਹੈ। ਪਿਸ਼ਾਬ ਦੇ ਵਿੱਚ ਜਲਨ ਅਤੇ ਦਰਦ ਵੀ ਘਟਾਉਂਦਾ ਹੈ। ਸਟੋਨ ਬਣਨ ਦੀ ਸੰਭਾਵਨਾ ਘੱਟ ਹੁੰਦੀ ਹੈ। ਨਾਰਮਲ ਗਰਮ ਪਾਣੀ ਵਿੱਚ ਲੂਣ ਪਾ ਕੇ ਦਿਨ ਵਿੱਚ 3-4 ਵਾਰ ਗਰਾਰੇ ਕਰੋ। ਇਹ ਗਲੇ ਦੀ ਸੋਜ ਅਤੇ ਦਰਦ ਘੱਟ ਕਰਦਾ ਹੈ ਅਤੇ ਬੈਕਟੀਰੀਆ ਨੂੰ ਮਾਰਦਾ ਹੈ। ਨਾਲੇ ਗਲੇ ਦੀ ਖਾਰਸ਼ ਵਿੱਚ ਜਲਦੀ ਆਰਾਮ ਦਿੰਦਾ ਹੈ। ਸਰਦੀਆਂ ਦੇ ਵਿੱਚ ਇਹ ਨੁਸਖਾ ਬਹੁਤ ਅਸਰਦਾਰ ਹੈ। ਆਮਲਾ, ਰੀਠਾ ਅਤੇ ਸ਼ਿਕਾਕਾਈ ਨੂੰ ਪਾਣੀ ਵਿੱਚ ਉਬਾਲ ਕੇ ਉਸ ਦੇ ਨਾਲ ਵਾਲ ਧੋਵੋ ਜੀ। ਇਹ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ ਹੈ ਅਤੇ ਵਾਲ ਝੜਨ ਤੋਂ ਰੋਕਦਾ ਹੈ। ਵਾਲ ਘਣੇ ਅਤੇ ਚਮਕਦਾਰ ਬਣਦੇ ਹਨ। 2-3 ਹਫ਼ਤੇ ਵਿੱਚ ਫਰਕ ਸਾਫ਼ ਨਜ਼ਰ ਆਉਂਦਾ ਹੈ। ਖੀਰੇ ਦਾ ਰਸ ਅਤੇ ਗੁਲਾਬ ਜਲ ਬਰਾਬਰ ਮਾਤਰਾ ਵਿੱਚ ਮਿਲਾ ਕੇ ਚਿਹਰੇ ਤੇ ਲਗਾਓ। ਇਹ ਸਕਿਨ ਨੂੰ ਨਰਮ ਅਤੇ ਤਾਜ਼ਾ ਬਣਾਉਂਦਾ ਹੈ। ਰੰਗਤ ਨਿਖਰਦੀ ਹੈ ਤੇ ਟੈਨਿੰਗ ਦੂਰ ਹੁੰਦੀ ਹੈ। ਗਰਮੀਆਂ ਦੇ ਵਿੱਚ ਚਿਹਰੇ ਲਈ ਠੰਡਕ ਦਾ ਕੰਮ ਕਰਦਾ ਹੈ। ਹਰ ਰੋਜ਼ 2-3 ਲੌਂਗ ਜਾਂ ਇਲਾਚੀ ਚਬਾਉਣ ਦੇ ਨਾਲ ਮੂੰਹ ਦੀ ਬਦਬੂ ਖਤਮ ਹੁੰਦੀ ਹੈ, ਮੂੰਹ ਦੇ ਬੈਕਟੀਰੀਆ ਨੂੰ ਮਾਰਦਾ ਹੈ ਅਤੇ ਤਾਜ਼ਗੀ ਬਣਾ ਕੇ ਰੱਖਦਾ ਹੈ। ਭੋਜਨ ਖਾਣ ਤੋਂ ਬਾਅਦ ਇਸ ਦਾ ਇਸਤੇਮਾਲ ਕਰੋ, ਹੋਰ ਵੀ ਬਹੁਤ ਅਸਰ ਕਰਦਾ ਹੈ। ਪਪੀਤੇ ਦੇ ਬੀਜ ਪੀਸ ਕੇ ਸ਼ਹਿਦ ਵਿੱਚ ਮਿਕਸ ਕਰਕੇ ਸਵੇਰ ਟਾਈਮ ਖਾਲੀ ਪੇਟ ਖਾਓ। ਇਹ ਆਂਤੋਂ ਦੇ ਕੀੜਿਆਂ ਨੂੰ ਨਸ਼ਟ ਕਰਦਾ ਹੈ ਅਤੇ ਹਜ਼ਮ ਬਿਹਤਰ ਕਰਦਾ ਹੈ। ਬੱਚਿਆਂ ਤੇ ਵੱਡਿਆਂ ਦੇ ਲਈ ਬਹੁਤ ਲਾਭਕਾਰੀ ਹੈ। ਸਰ੍ਹੋਂ ਦੇ ਤੇਲ ਵਿੱਚ ਲਸਣ ਭੁੰਨ ਕੇ ਨਾਰਮਲ ਕਰੋ ਅਤੇ ਦਰਦ ਵਾਲੀ ਜਗ੍ਹਾ ਉੱਤੇ ਮਾਲਿਸ਼ ਕਰੋ। ਇਹ ਸੋਜ ਅਤੇ ਅਕੜਾਅ ਨੂੰ ਦੂਰ ਕਰਦਾ ਹੈ। ਜੋੜਾਂ ਦੇ ਦਰਦ ਆਸਾਨ ਹੋ ਜਾਂਦੇ ਹਨ। ਸਰਦੀਆਂ ਦੇ ਵਿੱਚ ਇਹ ਨੁਸਖਾ ਹੋਰ ਵੀ ਜ਼ਿਆਦਾ ਫਾਇਦੇਮੰਦ ਹੈ। ਲੌਂਗ ਦਾ ਤੇਲ ਰੂੰ ਤੇ ਲਗਾ ਕੇ ਦਰਦ ਵਾਲੇ ਦੰਦ ਉੱਤੇ ਰੱਖੋ। ਇਹ ਸੋਜ ਅਤੇ ਇਨਫੈਕਸ਼ਨ ਨੂੰ ਘੱਟ ਕਰਦਾ ਹੈ। 5-10 ਮਿੰਟ ਵਿੱਚ ਦਰਦ ਘੱਟ ਹੋ ਜਾਂਦਾ ਹੈ। ਗਾਜਰ ਤੇ ਆਂਵਲੇ ਦਾ ਜੂਸ ਹਰ ਰੋਜ਼ ਪੀਣ ਦੇ ਨਾਲ ਨਜ਼ਰਾਂ ਦੀ ਕਮਜ਼ੋਰੀ ਦੂਰ ਹੁੰਦੀ ਹੈ। ਇਹ ਅੱਖਾਂ ਦੀਆਂ ਨਸਾਂ ਨੂੰ ਮਜ਼ਬੂਤ ਬਣਾ ਕੇ ਰੱਖਦਾ ਹੈ। ਕੰਪਿਊਟਰ ਯੂਜ਼ਰ ਦੇ ਲਈ ਇਹ ਨੁਸਖਾ ਬਹੁਤ ਫਾਇਦੇਮੰਦ ਹੈ। ਅਦਰਕ ਅਤੇ ਸ਼ਹਿਦ ਦਾ ਮਿਕਸਚਰ ਸਵੇਰ ਟਾਈਮ, ਸ਼ਾਮ ਟਾਈਮ ਲਵੋ। ਇਹ ਬਲਗਮ ਨੂੰ ਪਤਲਾ ਕਰਕੇ ਫੇਫੜਿਆਂ ਨੂੰ ਸਾਫ਼ ਕਰਦਾ ਹੈ। ਸਾਹ ਲੈਣ ਦੀ ਆਸਾਨੀ ਹੁੰਦੀ ਹੈ ਅਤੇ ਸਰੀਰ ਉੱਤੇ ਦਬਾਅ ਘਟਦਾ ਹੈ। ਤੇਲ ਅਤੇ ਗੁੜ ਦਾ ਹਰ ਰੋਜ਼ ਸੇਵਨ ਕਰੋ। ਇਹ ਕੈਲਸ਼ੀਅਮ ਅਤੇ ਪ੍ਰਾਕ੍ਰਿਤਿਕ ਸਰੋਤ ਹੈ। ਹੱਡੀਆਂ ਨੂੰ ਮਜ਼ਬੂਤ ਅਤੇ ਜੋੜਾਂ ਨੂੰ ਲਚਕੀਲਾ ਬਣਾਉਂਦਾ ਹੈ। ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਮਿਕਸ ਕਰਕੇ ਚਿਹਰੇ ਤੇ ਲਗਾਓ। ਇਹ ਪਿੰਪਲਸ ਅਤੇ ਦਾਣੇ ਸੁਕਾਉਂਦਾ ਹੈ ਅਤੇ ਸਕਿਨ ਨੂੰ ਸਾਫ਼ ਕਰਦਾ ਹੈ। ਗਲੋ ਸਕਿਨ ਵਾਲਿਆਂ ਲਈ ਬਹੁਤ ਅਸਰਦਾਰ ਹੈ। ਦੋਸਤੋ, ਇਹ ਵੀਡੀਓ ਵਿੱਚ ਦੱਸੇ ਗਏ ਨੁਸਖੇ ਇੰਟਰਨੈਟ ਦੀ ਜਾਣਕਾਰੀ ਉੱਤੇ ਮੁਸ਼ੱਲਿਤ ਹੈ। ਇਸ ਲਈ ਕੋਈ ਵੀ ਨੁਸਖਾ ਵਰਤਣ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਵੋ ਜੀ, ਖਾਸ ਕਰਕੇ ਜੇਕਰ ਤੁਹਾਨੂੰ ਕੋਈ ਦੂਸਰੀ ਬਿਮਾਰੀ ਹੈ ਤਾਂ। ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹੋਰ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ।